ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਸਥਾਨ ਦੇ ਵਿੱਚ ਲੋਕਾਂ ਦੇ ਵੱਲੋਂ ਮਿਲ ਕੇ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਆਪਣੇ ਹੱਥਾਂ ਦੇ ਵਿੱਚ ਲੈਣ ਵਾਸਤੇ ਮੰਦਰ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਕੀਤਾ। ਜਿਹੜੀ ਇਹ ਰਾਜਸਥਾਨ ਦੀ ਸਿੱਖ ਸੰਗਤ ਸੀ, ਉਹਨਾਂ ਨੇ ਮੌਕਾ ਸਾਂਭਿਆ। ਰਾਜਸਥਾਨ ਦਾ ਇਹ ਪੂਰਾ ਮਾਮਲਾ ਕੀ ਹੋਇਆ, ਸਾਰੀ ਜਾਣਕਾਰੀ ਡਿਟੇਲ ਦੇ ਨਾਲ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਵੀਰ ਦਾ ਵੀਡੀਓ ਤੁਹਾਨੂੰ ਸਾਰੇ ਤੋਂ ਪਹਿਲਾਂ ਸੁਣਾ ਦਿੰਦੇ ਹਾਂ। ਸਾਰੇ ਤੋਂ ਪਹਿਲਾਂ ਤੁਸੀਂ ਦਿਲਜੀਤ ਦੋਸਾਂਝ ਦਾ ਇੱਕ ਵੀਡੀਓ ਸੁਣੋ, ਜਿਸ ਦੇ ਵਿੱਚ ਉਹ ਹਾਲੀਵੁੱਡ ਦੀ ਸਾਰਿਆਂ ਤੋਂ ਮੇਨ ਫੇਮਸ Rihana ਦੇ ਨਾਲ ਉਹਨਾਂ ਦੀ ਕੀ ਗੱਲਬਾਤ ਚੱਲਦੀ ਹੈ, ਪਹਿਲਾਂ ਤੁਹਾਨੂੰ ਆਪਾਂ ਇਹ ਸੁਣਾਉਂਦੇ ਹਾਂ। ਦਿਲਜੀਤ ਦੋਸਾਂਝ ਦਾ ਪਹਿਲਾਂ ਇਹ ਵੀਡੀਓ ਸੁਣੋ।
Energy is crazy. I always tell people when I first met you, when I was pulling up to the studio, your voice is so strong. I thought that they were playing playback. And when I came in, it was your voice. So strong, powerful, so talented.
Wow.
So shout out to you.
Thank you, thank you, thank you so much. Thank you so much.
Of course.
Thank you.
But I just wanted to come say hi.
Thank
Is this the first time you guys seen each other since the video, or have you seen each other since?
No, we met on the show.
For my show.
Oh.
For his show. For his show. When he sold out.
Right. Right. In last year, right? Yeah.
Yeah.
We were talking about
Yes. We performed him. Yes.
Yeah.
Yes.
And then you did Coachella.
Yeah.
Yes.
Ah, yeah.
Amazing.
Legendary Coachella show, yes.
Diljit Dosanjh ਨੂੰ ਜਿਹੜੀ Rihana ਹੈ, ਪੂਰੀ ਦੁਨੀਆ ਦੇ ਵਿੱਚ Rihana ਦੇ ਗਾਣੇ ਸੁਣੇ ਜਾਂਦੇ ਨੇ। ਅੰਗਰੇਜ਼ੀ ਦੇ ਵਿੱਚ ਗਾਉਂਦੀ ਹੈ, ਅਮਰੀਕੀ ਸਟਾਰ ਵੀ ਹੈ, ਅਮਰੀਕਾ ਦੇ ਵਿੱਚ ਵੀ ਰਹਿੰਦੀ ਹੈ। ਪਰ ਦਿਲਜੀਤ ਦੋਸਾਂਝ ਦੇ ਨਾਲ ਪਿਛਲੇ ਦਿਨੋਂ ਜਦੋਂ ਮੈਟ ਗਾਲਾ ਦਾ ਸ਼ੋਅ ਸੀਗਾ, ਤਾਂ ਉਸ ਸਮੇਂ Rihana Diljit Dosanjh ਦੇ ਨਾਲ ਮਿਲੀ ਸੀ। ਮੈਟ ਗਾਲਾ ਦੇ ਬਹੁਤ ਸਾਰੇ ਵੀਡੀਓਜ਼ ਨੇ, ਇੱਕ ਇੱਕ ਕਰਕੇ ਸਾਹਮਣੇ ਆਉਂਦੇ ਰਹਿੰਦੇ ਨੇ, ਕਦੇ ਕੋਈ ਵੀਡੀਓ, ਕਦੇ ਕੋਈ ਵੀਡੀਓ। ਪਿਛਲੇ ਦਿਨੀ ਦਿਲਜੀਤ ਦੋਸਾਂਝ ਨੇ ਇੱਕ ਪੋਸਟ ਵੀ ਪਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਭਾਰਤ ਸਰਕਾਰ ਨੂੰ ਕਿਹਾ ਸੀਗਾ, ਵੈਸੇ ਪੰਜਾਬ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ, ਉਹਨਾਂ ਨੇ ਆਪਣੇ ਦਰਸ਼ਕਾਂ ਨੂੰ ਦੱਸਿਆ ਸੀਗਾ ਕਿ ਜਿਹੜੇ ਸ਼ਿਵਜੀ ਭੋਲੇ ਸਨ, ਉਹਨਾਂ ਨੇ ਵਿਸ਼ ਪੀਤਾ ਸੀਗਾ, ਜਿਹੜਾ ਜ਼ਹਿਰ ਸੀ ਉਹ ਸ਼ਿਵਜੀ ਭੋਲੇ ਨੇ ਪੀਤਾ ਸੀ ਅਤੇ ਪੰਜਾਬੀਆਂ ਦਾ ਕਿਰਦਾਰ ਸ਼ਿਵਜੀ ਭੋਲੇ ਵਰਗਾ ਹੈ। ਲੋਕ ਇਹਨਾਂ ਦੇ ਪ੍ਰਤੀ ਇੰਨੀ ਨਫ਼ਰਤ, ਇੰਨਾ ਜ਼ਹਿਰ ਬੋਲਦੇ ਨੇ, ਪਰ ਫਿਰ ਵੀ ਪੰਜਾਬੀ ਉਹ ਸਾਰੇ ਜ਼ਹਿਰ ਨੂੰ ਆਪਣੇ ਅੰਦਰ ਦੱਬ ਲੈਂਦੇ ਨੇ, ਆਪਣੇ ਅੰਦਰ ਘੁੱਟ ਲੈਂਦੇ ਨੇ। ਇਸ ਦੇ ਬਾਰੇ ਤੁਸੀਂ ਵੀ ਜਾਣਦੇ ਹੋ, ਕਿਉਂਕਿ ਅੱਜ ਦੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਭਾਰਤ ਪਾਕਿਸਤਾਨ ਦਾ ਮੈਚ ਹੋਇਆ, ਪਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਜਿਹੜੀ ਫਿਲਮ ਪੰਜਾਬ 95 ਬਣੀ ਸੀ, ਉਸ ਨੂੰ ਅਜੇ ਤੱਕ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਸੈਂਸਰ ਬੋਰਡ ਧੱਕੇ ਨਾਲ ਉਸ ਦੇ ਉੱਤੇ ਕੱਟ ਦੇ ਉੱਤੇ ਕੱਟ ਲਵਾਉਣ ਦੇ ਉੱਤੇ ਲੱਗਿਆ ਹੋਇਆ ਹੈ। ਪਰ ਇਹ ਜਿਹੜੀ ਫਿਲਮ ਹੈ, ਟੋਰਾਂਟੋ ਫਿਲਮ ਫੈਸਟੀਵਲ ਦੇ ਵਿੱਚ ਤਾਂ ਰਿਲੀਜ਼ ਹੋ ਚੁੱਕੀ, ਪਰ ਆਪਣੇ ਇੰਡੀਆ ਦੇ ਵਿੱਚ ਇਸ ਫਿਲਮ ਨੂੰ ਅਜੇ ਤੱਕ ਰਿਲੀਜ਼ ਨਹੀਂ ਕੀਤਾ ਗਿਆ, ਨਾ ਹੀ OTT ਦੇ ਉੱਤੇ ਇਹ ਜਿਹੜੀ ਫਿਲਮ ਹੈ ਆਈ ਹੈ। ਜਦੋਂ ਇੰਡੀਆ ਦੇ ਵਿੱਚ ਰਿਲੀਜ਼ ਹੋਊਗੀ ਤਾਂ ਹੀ ਲੋਕਾਂ ਤੱਕ ਇਹ ਫਿਲਮ ਪਹੁੰਚ ਪਾਊ। ਦਿਲਜੀਤ ਦੋਸਾਂਝ ਦੀ ਇਹ ਜਿਹੜੀ ਫਿਲਮ ਹੈ, ਇਸ ਫਿਲਮ ਦਾ ਰਿਲੀਜ਼ ਹੋਣਾ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ। ਪੰਜਾਬ ਦਾ ਜਿਹੜਾ ਭਵਿੱਖ ਹੈ, ਉਹ ਇਸ ਫਿਲਮ ਦੇ ਉੱਤੇ ਡਿਪੈਂਡ ਕਿਉਂ ਕਰਦਾ, ਮੈਂ ਤੁਹਾਨੂੰ ਇਹ ਦੱਸਦਾ, ਕਿਉਂਕਿ ਸਾਡੇ ਸਿੱਖ ਇਤਿਹਾਸ ਦੇ ਉੱਤੇ ਜਿਹੜੀ ਫਿਲਮ ਬਣੀ ਹੈ, ਅਗਰ ਉਸ ਫਿਲਮ ਨੂੰ ਸੈਂਸਰ ਬੋਰਡ ਦੇ ਵੱਲੋਂ ਰੋਕਿਆ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਇਹ ਤੁਹਾਨੂੰ ਰੋਕਿਆ ਜਾਂਦਾ ਹੈ ਕਿ ਤੁਸੀਂ ਸੱਚ ਨਹੀਂ ਬੋਲ ਸਕਦੇ ਅਤੇ ਉਸ ਸੱਚ ਨੂੰ ਸਾਹਮਣੇ ਲਿਆਉਣਾ ਸਾਡੇ ਸਾਰੇ ਪੰਜਾਬੀਆਂ ਦਾ, ਸਿੱਖਾਂ ਦਾ, ਹਿੰਦੂ ਵੀਰਾਂ ਦਾ ਵੀ ਫਰਜ਼ ਹੈ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ। ਹੁਣ ਪੰਜਾਬ ਦੇ ਵਿੱਚ ਹਿੰਦੂ ਵੀਰਾਂ ਦੇ ਨਾਲ ਜੁੜੀ ਹੋਈ ਗੱਲ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪੰਜਾਬ ਦੇ ਵਿੱਚ ਅੱਜ ਕੱਲ੍ਹ ਪ੍ਰਵਾਸੀ ਮਜ਼ਦੂਰਾਂ ਦਾ ਬੜਾ ਹੱਲਾ ਚੱਲਿਆ ਹੋਇਆ ਹੈ। ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਪੰਜਾਬ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਛੇੜਿਆ ਜਾਂਦਾ ਹੈ, ਸਕੂਲ ਜਾਂਦੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ, ਉਂਗਲਬਾਜ਼ੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਪ੍ਰਵਾਸੀਆਂ ਦੀ ਛਿੱਤਰ ਪਰੇਡ ਹੁੰਦੀ ਹੈ। ਪ੍ਰਵਾਸੀਆਂ ਦੇ ਖਿਲਾਫ ਪੰਜਾਬ ਸਰਕਾਰ ਇੱਕ ਵੀ ਐਕਸ਼ਨ ਨਹੀਂ ਲੈਂਦੀ।
ਪੰਜਾਬ ਸਰਕਾਰ ਕੀ, ਭਗਵੰਤ ਮਾਨ ਨੇ ਪਿਛਲੇ 10-15 ਦਿਨਾਂ ਤੋਂ ਇੱਕ ਵੀ ਟਵੀਟ, ਇੱਕ ਵੀ ਸ਼ਬਦ ਉਸ ਪ੍ਰਵਾਸੀ ਬਾਰੇ ਨਹੀਂ ਬੋਲਿਆ ਸੀ, ਜਿੱਥੇ 5 ਸਾਲ ਦੇ ਨੌਜਵਾਨ ਬੱਚੇ ਨੂੰ ਇੱਕ ਪ੍ਰਵਾਸੀ ਦੇ ਵੱਲੋਂ ਗਲਤ ਕੰਮ ਕਰਕੇ ਫਿਰ ਮਾਰ ਦਿੱਤਾ ਜਾਂਦਾ ਹੈ। ਇਸ ਪ੍ਰਕਾਰ ਦੇ ਪੰਜਾਬ ਦੇ ਵਿੱਚ ਪਿਛਲੇ 15-20 ਦਿਨਾਂ ਦੇ ਵਿੱਚ ਹਜ਼ਾਰਾਂ ਕਿੱਸੇ ਹੋਏ ਨੇ। ਹੁਣ ਤੁਹਾਨੂੰ ਇੱਥੇ ਇੱਕ ਬਜ਼ੁਰਗ ਬਾਪੂ ਜੀ ਦਾ ਵੀਡੀਓ ਦਿਖਾਉਂਦੇ ਹਾਂ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੜਾ ਵਾਇਰਲ ਹੋਇਆ। ਬਾਪੂ ਜੀ ਦੀ ਦਸਤਾਰ ਉਤਾਰ ਦਿੱਤੀ, ਉਹਨਾਂ ਦੇ ਨਾਲ ਮਾਰ ਕੁਟਾਈ ਕੀਤੀ ਗਈ ਅਤੇ ਉਹਨਾਂ ਦਾ ਪਰਸ ਵੀ ਖੋਹ ਕੇ ਬਿਹਾਰੀਆ ਭੱਜ ਗਿਆ। ਪਹਿਲਾਂ ਵੀਡੀਓ ਦੇਖੋ, ਸੁਣੋ।
ਅਮਰਜੀਤ ਸਿੰਘ ਨਾਂ ਹੈ। ਹਾਂ। ਕਿਰਪਾਲ ਸਿੰਘ ਦਾ ਮੁੰਡਾ ਮੈਂ, ਰਾਮਪੁਰ ਛੰਨਾ ਪਿੰਡ ਹੈ ਮੇਰਾ।
ਅੱਛਾ, ਆਹ ਪੱਗ ਤੁਹਾਡੇ ਹੱਥ 'ਚ ਆ, ਤੁਹਾਡੀ ਕੀ ਗੱਲਬਾਤ ਹੋਈ?
ਮੇਰੀ ਸਿਰ ਤੋਂ ਲਾਹੀ ਲਈ ਜਾਂ ਮੈਨੂੰ ਉਹਨਾਂ ਨੇ ਉਹ ਸੜਕ ਤੇ ਖਿੱਚੀ ਦਾ ਮੈਨੂੰ ਫਿਰਦਾ ਰਹੇ ਨੇ।
ਕਿ ਕਿੱਥੇ ਕੁ ਦੀ ਗੱਲ ਹੈ ਇਹ, ਕਦੋਂ ਦੀ ਗੱਲ ਆ?
ਔਰ ਹੁਣ ਦੀ ਅੱਧਾ ਘੰਟਾ ਵੀ ਨਹੀਂ ਹੋਇਆ। ਅੱਛਾ। ਮੈਂ ਸਾਈਕਲ ਰਮੇਸ਼ ਇੰਦਰ ਦੇ ਆਪਦਾ ਉਸ ਕੋਲੇ ਆਇਆ, ਗੋਦਾਮ ਕੋਲੇ। ਅੱਛਾ। ਆਹ ਜਿਹੜਾ ਤੁਹਾਡੇ ਅਮਰਗੜ੍ਹ ਵਾਲੇ ਦੇ।
ਕਿੰਨੇ ਜਣੇ ਸੀਗੇ ਤੁਸੀਂ ਤੇ ਉਹ?
ਮੈਂ ਤਾਂ ਇਕੱਲਾ ਸੀ, ਉਹ ਦੋ ਸੀ।
ਅੱਛਾ। ਹਾਂ। ਇਹ ਆਹ ਹੱਥ 'ਚ ਇੱਕ ਹੋਰ ਤੁਹਾਡੇ ਕੀ ਆ ਇਹ? ਆਹ।
ਆਹ? ਇਹ ਉਹਦੇ ਝੁੱਗੀ ਆ, ਗਲ 'ਚ ਪਾਇਆ ਹੋਇਆ ਸੀ ਮੇਰਾ ਹੱਥ ਬੁੜੇ ਦਾ। ਮੈਨੂੰ ਤਾਂ ਉਹ ਵੀ ਉਹਦਾ ਵੀ ਬੁੜਾ ਉਹਦਾ ਉਹ ਨਹੀਂ ਗਏ।
ਅੱਛਾ, ਕੋਈ ਪੈਸੇ ਪੂਸੇ ਖੋਹੇ ਨੇ ਤੁਹਾਡੇ ਤੋਂ?
ਹਾਂ, ਬਟੂਆ ਲੈ ਗਏ ਆਪਦਾ ਕੱਢ ਕੇ।
ਅੱਛਾ, ਬਟੂਆ ਲੈ ਗਏ।
ਹਾਂ, ਵਿੱਚ ਗੱਜਣ ਮਾਜਰੇ ਵਾਲਿਆਂ ਦਾ ਆਇਡੈਂਟੀ ਕਾਰਡ ਹੈ ਵਿੱਚ ਉਹਦੇ।
ਅੱਛਾ, ਆਹ ਤੁਹਾਡੇ ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਸੱਟਾਂ ਲੱਗੀਆਂ ਨੇ, ਹੋਰ ਮੈਂ ਹੁਣ ਵਿਛਾਉਣੇ ਤੇ ਗਿਰਿਆ ਸੀ।
ਹੁਣ ਤੁਸੀਂ
ਮੇਰਾ ਅਮਰਜੀਤ ਸਿੰਘ ਨਾਂ ਹੈ। ਹਾਂ। ਕਿਰਪਾਲ ਸਿੰਘ ਦਾ ਮੁੰਡਾ ਮੈਂ, ਰਾਮਪੁਰ ਛੰਨਾ ਪਿੰਡ ਹੈ।
ਇਹ ਵੀਡੀਓ ਸੁਣਿਆ ਤੁਸੀਂ? ਇਹ ਵੀਡੀਓ ਇੱਕ ਬਜ਼ੁਰਗ ਸਿੱਖ ਦਾ ਸਰਦਾਰ ਦਾ ਹੈ, ਜਿਨ੍ਹਾਂ ਦੇ ਨਾਲ ਭਈਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਭਈਆਂ ਦੇ ਵੱਲੋਂ ਉਹਨਾਂ ਦਾ ਪਰਸ ਖੋਹ ਲਿਆ ਗਿਆ। ਪਰ ਪੰਜਾਬ ਦੇ ਵਿੱਚ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਕਾਨੂੰਨ ਕਿਉਂ ਨਹੀਂ ਬਣਦਾ? ਅੱਜ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਰਹਿੰਦਾ, ਉਹ ਵੀ ਪੰਜਾਬੀ ਹੈ। ਪੰਜਾਬ ਦੇ ਵਿੱਚ ਜਿਹੜਾ ਮੁਸਲਮਾਨ ਵੀਰ ਰਹਿੰਦਾ ਹੈ, ਉਹ ਵੀ ਪੰਜਾਬੀ ਹੈ। ਸਾਰੇ ਪੰਜਾਬੀਆਂ ਨੂੰ ਮਿਲ ਕੇ ਪੰਜਾਬ ਸਰਕਾਰ ਦੇ ਕੰਨਾਂ ਦੇ ਵਿੱਚ ਜਾ ਕੇ ਇਹ ਆਵਾਜ਼ ਪਹੁੰਚਾਉਣੀ ਪੈਣੀ ਹੈ। ਪੰਜਾਬ ਸਰਕਾਰ ਹੈ ਸੁੱਤੀ ਹੋਈ। ਭਗਵੰਤ ਮਾਨ ਦਾ ਅੱਜ ਇੱਕ ਟਵੀਟ ਆਇਆ, ਤਕਰੀਬਨ ਹੁਣ ਤੋਂ 1-2 ਘੰਟੇ ਪਹਿਲਾਂ ਹੀ, ਮਤਲਬ ਕੱਲ੍ਹ ਦੀ ਤਰੀਕ ਦੇ ਵਿੱਚ ਇੱਕ ਟਵੀਟ ਆਇਆ ਸੀ, ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਬੇਹੱਦ ਨਿੰਦਣਯੋਗ ਹੈ। ਭਗਵੰਤ ਮਾਨ ਨੇ ਇਹ ਲਿਖਿਆ, ਅਜਿਹੇ ਘਿਨਾਉਣੇ ਅਪਰਾਧ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ, ਦੋਸ਼ੀ ਨੂੰ ਜਲਦ ਤੋਂ ਜਲਦ ਸਖਤ ਸਜ਼ਾ ਦਿੱਤੀ ਜਾਵੇਗੀ। ਪੰਜਾਬ ਦੇ ਵਿੱਚ ਆ ਜਿਹੜੇ ਪ੍ਰਵਾਸੀਆਂ ਦੀ ਇੰਨੀ ਤਾਕਤ ਵਧੀ ਹੋਈ ਹੈ, ਇਹ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਬਾਦਲਾਂ ਦੀ ਦੇਣ ਹੈ। ਬਾਦਲਾਂ ਨੇ ਇਹਨਾਂ ਭਈਆਂ ਨੂੰ ਇਹੋ ਜਿਹੀਆਂ ਪਦਵੀਆਂ ਦੇ ਉੱਤੇ ਬਿਠਾਇਆ ਹੋਇਆ ਸੀਗਾ ਵੀ ਤੁਸੀਂ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਓਗੇ। ਅਗਲੇ ਵੀਡੀਓ ਦੇ ਵਿੱਚ ਉਸ ਦੇ ਬਾਰੇ ਆਪਾਂ ਗੱਲ ਕਰਾਂਗੇ, ਕਿਹੜੇ ਬਾਦਲ ਨੇ ਕਿਹੜੇ-ਕਿਹੜੇ ਭਈਏ ਨੂੰ ਕਿਹੜੀ-ਕਿਹੜੀ ਪਦਵੀ ਤੇ ਬਿਠਾਇਆ ਸੀ, ਜਿਨ੍ਹਾਂ ਨੂੰ ਅੱਜ ਦੀ ਪੰਜਾਬ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਵੀ ਉਹੀ ਪਦਵੀਆਂ ਦੇ ਕੇ ਬੈਠੀ ਹੋਈ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਵਾਪਰਦੀਆਂ ਨੇ। ਸਰਦਾਰ ਸੁਖਪਾਲ ਸਿੰਘ ਖਹਿਰਾ ਲੰਮੇ ਸਮੇਂ ਤੋਂ ਪੰਜਾਬ ਦੀ ਗੱਲ ਕਰ ਰਹੇ ਨੇ ਕਿ ਪ੍ਰਵਾਸੀਆਂ ਦੇ ਖਿਲਾਫ ਬਿੱਲ ਲਿਆਓ। ਸੁਖਪਾਲ ਸਿੰਘ ਖਹਿਰਾ ਦੇ ਬਿੱਲ ਦੀ ਸਾਰੇ ਤੋਂ ਪਹਿਲੀ ਵੱਡੀ ਸ਼ਰਤ ਇਹੀ ਹੈ ਕਿ ਜਿਹੜਾ ਅਦਰ ਸਟੇਟ ਦਾ ਵਿਅਕਤੀ ਹੈ, ਪੰਜਾਬ ਦੇ ਵਿੱਚ ਪੈਦਾ ਨਹੀਂ ਹੋਇਆ, ਉਹ ਪੰਜਾਬ ਦੇ ਵਿੱਚ ਆ ਕੇ 1 ਇੰਚ ਵੀ ਜ਼ਮੀਨ ਨਹੀਂ ਖਰੀਦ ਸਕਦਾ। ਕਿਸੇ ਵੀ ਦੂਸਰੇ ਸਟੇਟ ਦੇ ਰਹਿਣ ਵਾਲੇ ਵਿਅਕਤੀ ਦੇ ਪੰਜਾਬ ਦੇ ਵਿੱਚ ਕੋਈ ਆਧਾਰ card, voter card, PAN card ਨਹੀਂ ਬਣਾਇਆ ਜਾਊਗਾ। ਅੱਜ ਦੀਆਂ ਸਰਕਾਰਾਂ ਪੰਜਾਬ ਦੇ ਵਿੱਚ ਆਪਣੀਆਂ ਆਪਣੀਆਂ ਵੋਟਾਂ ਬਣਾਉਣ ਵਾਸਤੇ ਆਪਣੇ ਆਪਣੇ ਲੋਕਾਂ ਨੂੰ ਦੂਸਰੇ ਦੇਸ਼ਾਂ ਦੇ ਵਿੱਚੋਂ, ਪ੍ਰਦੇਸ਼ਾਂ ਦੇ ਵਿੱਚੋਂ ਲਈ ਆਉਂਦੀਆਂ ਨੇ, ਜਿਸ ਦੇ ਵਿੱਚ RSS ਵਾਲੇ ਸਾਰਿਆਂ ਤੋਂ ਜ਼ਿਆਦਾ ਨੇ ਤੇ RSS ਵਾਲੇ ਜਿਹੜੇ ਕ੍ਰਿਮੀਨਲ ਬੰਦੇ ਨੇ, ਉਹ ਪੰਜਾਬ ਦੇ ਵਿੱਚ ਆ ਕੇ ਇਦਾਂ ਦੀਆਂ ਜਿਹੜੀਆਂ ਬੇਟੀਆਂ ਨੇ, ਬੱਚੀਆਂ ਨੇ, ਉਹਨਾਂ ਦੇ ਨਾਲ ਦੁਸ਼ਕਰਮ ਵਾਲੇ ਮਾਮਲੇ, ਉਹਨਾਂ ਨੂੰ ਛੇੜਦੇ ਨੇ ਅਤੇ ਹੋਰ ਮਾਮਲੇ ਕਰਦੇ ਨੇ ਅਤੇ ਬਜ਼ੁਰਗਾਂ ਦੇ ਨਾਲ ਵੀ ਮਾਰ ਕੁਟਾਈ ਕਰਦੇ ਨੇ।
ਹੁਣ ਤੁਹਾਨੂੰ ਇੱਕ ਹੋਰ ਖਬਰ ਦੱਸਦੇ ਹਾਂ। ਖਬਰ ਕੀ ਜਾਣਕਾਰੀ ਆਪਣੇ ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਹੋਈ। ਰਾਜਸਥਾਨ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ। ਮੰਡੀ ਗੋਲੂਵਾਲਾ ਦੇ ਵਿੱਚ ਅਤੇ ਉਹਨਾਂ ਦੇ ਉੱਥੇ ਜਿਹੜੀ ਸਿੱਖ ਸੰਗਤ ਹੈ, ਉਹਨਾਂ ਦੇ ਵੱਲੋਂ ਪੰਜਾਬ ਫਲੱਡ ਦੇ ਵਿੱਚ ਮਦਦ ਕੀਤੀ ਜਾ ਰਹੀ ਸੀ, ਪੈਸਾ ਇਕੱਠਾ ਕੀਤਾ ਜਾਂਦਾ ਸੀ, ਫੰਡ ਇਕੱਠਾ ਕੀਤਾ ਜਾਂਦਾ ਸੀਗਾ। ਇਸ ਫੰਡ ਨੂੰ ਇਕੱਠਾ ਕਰਕੇ ਪੰਜਾਬ ਦੇ ਵਿੱਚ ਫਲੱਡ ਪੀੜਤਾਂ ਦੀ ਮਦਦ ਵਾਸਤੇ ਜਿਹੜੀ ਸਿੱਖ ਜਥੇਬੰਦੀਆਂ ਸੀ, ਉਹਨਾਂ ਦੇ ਨਾਲ RSS ਦੇ ਅਤੇ BJP ਦੇ ਵੀ ਬਹੁਤ ਸਾਰੇ ਜਿਹੜੇ ਕੁਝ ਉਹਨਾਂ ਦੇ ਵਰਕਰ ਸੀਗੇ, ਉਹ ਆਏ ਸੀਗੇ ਮਦਦ ਕਰਨ ਵਾਸਤੇ। ਮਦਦ ਕਰਕੇ ਉਹ ਚਲੇ ਗਏ। ਉਹ ਸਾਰਿਆਂ ਨੇ ਗੁਰਦੁਆਰਾ ਸਾਹਿਬ ਪਹੁੰਚ ਕੇ ਕਹਿ ਦਿੱਤਾ ਭਈ ਗੁਰਦੁਆਰਾ ਸਾਹਿਬ ਦੀ ਜਿਹੜੀ ਰਸੀਦ ਬੁੱਕ ਹੈ, ਉਹ ਸਾਨੂੰ ਦਿੱਤੀ ਜਾਵੇ, ਅਸੀਂ ਲੋਕਾਂ ਤੋਂ ਪੈਸਾ ਇਕੱਠਾ ਕਰਾਂਗੇ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਰਸੀਦ ਦੀਆਂ ਜਿਹੜੀਆਂ ਪਰਚੀਆਂ ਨੇ, ਉਹ ਉਹਨਾਂ ਨੂੰ ਕੱਟ ਕੇ ਦੇਵਾਂਗੇ। ਕਿਉਂਕਿ ਅੱਜ ਦੀ ਜਿਹੜੀ ਸਰਕਾਰ ਹੈ, RSS BJP ਦੀ ਜਿਹੜੀ ਬਣੀ ਹੋਈ ਹੈ, ਇਹਨਾਂ ਨੇ ਮੰਦਰਾਂ ਦੇ ਪੈਸੇ ਦੇ ਉੱਤੇ ਵੀ ਕੰਟਰੋਲ ਕਰ ਲਿਆ, ਇਹਨਾਂ ਨੇ ਮਸਜਿਦਾਂ ਦੇ ਉੱਤੇ ਵੀ ਕੰਟਰੋਲ ਕਰ ਲਿਆ। ਇਹ ਚਾਹੁੰਦੇ ਨੇ ਕਿ ਗੁਰਦੁਆਰਿਆਂ ਦਾ ਪੈਸਾ ਵੀ ਸਾਡੇ ਕੋਲੇ ਆਵੇ। ਹੁਣ ਇਹ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰਸੀਦ ਬੁੱਕ ਮੰਗਣ ਚਲੇ ਗਏ, ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਕਮੇਟੀ, ਸੰਗਤਾਂ ਨੇ ਉੱਥੇ ਮਨਾ ਕਰ ਦਿੱਤਾ। ਉਸ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਕਿਸੇ ਮੰਦਿਰ ਦੇ ਵਿੱਚ ਉਹਨਾਂ ਸਾਰਿਆਂ ਨੇ, RSS ਵਾਲਿਆਂ ਨੇ, BJP ਵਾਲਿਆਂ ਨੇ ਮਿਲ ਕੇ ਇੱਕ ਵੱਡਾ ਇਕੱਠ ਰੱਖਿਆ। 2 ਦਿਨ ਪੁਰਾਣੀ ਇਹ ਖਬਰ ਹੈ। ਇਸ ਮਸਲੇ ਦੇ ਵਿੱਚ ਜਿਹੜੀ ਰਾਜਸਥਾਨ ਪੁਲਿਸ ਹੈ, ਗੰਗਾਨਗਰ ਪੁਲਿਸ ਹੈ, ਹਨੂਮਾਨਗੜ੍ਹ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੇ ਮਿਲ ਕੇ ਜਿਹੜੀਆਂ ਦੋਨੋਂ ਧਿਰਾਂ ਨੇ, ਦੋਨੋਂ ਧਿਰਾਂ ਦੇ ਕੁਝ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਅਤੇ ਇਸ ਤੋਂ ਇਲਾਵਾ ਇਹ ਜਿਹੜਾ ਮਸਲਾ ਸੀ, ਇਸ ਨੂੰ ਉੱਥੋਂ ਦੇ ਪ੍ਰਸ਼ਾਸਨ ਨੇ ਸ਼ਾਂਤ ਕਰਵਾ ਦਿੱਤਾ। ਜਿਹੜਾ ਪੁਲਿਸ ਪ੍ਰਸ਼ਾਸਨ ਸੀ, ਉਸ ਦੇ ਉੱਤੇ ਸਰਕਾਰ ਦਾ ਦਬਾਅ ਸੀ। ਸਰਕਾਰ BJP ਦੀ ਹੈ ਅਤੇ BJP ਆਪਣੇ ਲੋਕਾਂ ਨੂੰ ਕੁਝ ਨਹੀਂ ਹੋਣ ਦਿੰਦੀ। BJP ਚਾਹੁੰਦੀ ਹੈ ਕਿ ਗੁਰਦੁਆਰਿਆਂ ਦੇ ਉੱਤੇ ਕੰਟਰੋਲ ਕਰ ਲਿਆ ਜਾਵੇ, ਮਸਜਿਦਾਂ ਨੂੰ ਅਤੇ ਗੁਰਦੁਆਰਿਆਂ ਨੂੰ ਨਾਸੂਰ ਦੱਸਣ ਵਾਲੇ ਸੰਦੀਪ ਦਾਇਮਾ ਵੀ ਰਾਜਸਥਾਨ ਦੇ ਨੇ ਅਤੇ ਉਹਨਾਂ ਦੇ ਹੀ ਬੰਦੇ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਰਸੀਦ ਬੁੱਕ ਮੰਗਦੇ ਸੀਗੇ ਤੇ ਪ੍ਰਸ਼ਾਸਨ ਨੇ ਮੰਦਰ ਦੇ ਵਿੱਚ ਇਕੱਠੇ ਹੋਏ ਲੋਕਾਂ ਨੂੰ ਖਦੇੜ ਦਿੱਤਾ ਅਤੇ ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ। ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਨੂੰ ਵੀ ਇਸ ਪਾਸਿਓਂ ਫੜ ਕੇ ਜੇਲ੍ਹ 'ਚ ਭੇਜ ਦਿੱਤਾ, ਜਿਸ ਤੋਂ ਬਾਅਦ ਫਿਰ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਨੂੰ ਰਿਹਾ ਕਰ ਦਿੱਤਾ ਗਿਆ ਤੇ ਉਹਨਾਂ ਨੇ ਫੇਸਬੁੱਕ ਤੇ ਪੋਸਟ ਪਾ ਕੇ ਕਿਹਾ ਕਿ ਜਿਹੜੀ ਪੁਲਿਸ ਹੈ, ਪੁਲਿਸ ਨੇ ਮੌਕਾ ਸਾਂਭ ਲਿਆ, ਵੱਡਾ ਕੰਮ ਹੋਣ ਤੋਂ ਰੋਕ ਲਿਆ, ਨਹੀਂ ਤਾਂ ਇੱਥੇ ਬਹੁਤ ਵੱਡਾ ਕੰਮ ਹੋ ਸਕਦਾ ਸੀਗਾ। ਇੱਕ ਮੈਂ ਵੀਡੀਓ ਸੁਣਾ ਦਿੰਦਾ, ਬੀਬੀ ਹਰਪਾਲ ਕੌਰ ਖਾਲਸਾ, ਉਹਨਾਂ ਦਾ ਵੀਡੀਓ ਹੈ। ਉਹਨਾਂ ਨੇ ਲਾਈਵ ਹੋ ਕੇ ਜੋ ਗੱਲਾਂ ਉਸ ਸਮੇਂ ਆਖੀਆਂ ਸੀ ਜਦੋਂ ਮੰਦਿਰ ਦੇ ਵਿੱਚ ਇਕੱਠ ਹੋ ਰਿਹਾ ਸੀਗਾ, ਤਾਂ ਉਹਨਾਂ ਦੀ ਜਿਹੜੀ ਭਾਵੁਕ ਸਪੀਚ ਹੈ, ਮੈਂ ਤੁਹਾਨੂੰ ਇਹ ਵੀ ਸੁਣਾਉਣਾ ਹਾਂ।
ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਅੱਜ ਸਾਰੀ ਸੰਗਤ ਬੇਨਤੀ ਕਰੀ, ਜਿਹੜਾ ਅਕਾਲ ਤਖਤ ਦਾ ਦੋਖੀ ਹੈ ਨਾ, ਜਿਹੜੇ ਨੇ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਕਹਿੰਦਾ ਮੈਂ ਜਾਣਦਾ ਹੀ ਕੁਛ ਨਹੀਂ, ਉਹ ਦੋਖੀ ਗੁਰਦੁਆਰਾ ਸਾਹਿਬ ਦੇ ਮੂਹਰੇ ਜੇ 20 ਮਿੰਟ ਤੋਂ ਵੱਧ ਰਹਿ ਗਿਆ, ਫਿਰ ਸਾਡੇ ਅਸੀਂ ਜਾਂ ਤਾਂ ਅਸੀਂ ਹੈ ਨਹੀਂ ਜਾਂ ਇਹ ਹੈ ਨਹੀਂ ਫਿਰ।
ਪਾਣੀ ਪਿਆਓ ਸਾਰਿਆਂ ਨੂੰ।
10 ਮੰਗੇ ਸੀ, 20 ਦਿੱਤੇ ਆ।
10 ਕਿਹਾ ਸਾਨੂੰ। ਹਾਂ।
10 ਕਿਹਾ ਸੀ, 20 ਮਿੰਟ ਦਿੱਤੇ ਆ।
ਅਸੀਂ 10 ਮਿੰਟ ਵੱਧ ਦਿੱਤੇ ਆ ਤੇ ਜੇ ਫਿਰ ਵੀ ਨਾ ਉੱਠੇ, ਫਿਰ ਅਸੀਂ ਗੇਟ ਖੋਲ੍ਹਣਾ ਜੇ। ਗੇਟ ਖੋਲ੍ਹਣਾ। ਸਿਰਫ 20 ਮਿੰਟ ਦਿੱਤੇ ਇਹਨਾਂ ਨੂੰ। ਜੇ ਪੰਥ ਦਾ ਦੋਖੀ ਇੱਥੋਂ ਨਾ ਗਿਆ, ਫਿਰ ਚਾਹੇ ਅਸੀਂ ਮਰ ਜਾਈਏ, ਕੁਛ ਵੀ ਹੋ ਜਾਏ, ਸਾਨੂੰ ਬਰਦਾਸ਼ਤ ਨਹੀਂ ਕਰਾਂਗੇ। ਹਾਂ।
ਅੱਛਾ, ਇਹ ਜਿਹੜਾ ਵੀਡੀਓ ਸੀ ਜਦੋਂ ਇਹਨਾਂ ਵੱਲੋਂ ਲਾਈਵ ਕੀਤਾ ਗਿਆ ਤਾਂ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਕੁਝ ਲੋਕਾਂ ਨੂੰ ਅਰੈਸਟ ਕੀਤਾ ਗਿਆ, ਉਧਰੋਂ ਵੀ ਇਧਰੋਂ ਵੀ। ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਨੇ ਉਸ ਦੇ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਦਿੱਤਾ ਕਿ ਜਿਹੜੀ ਅੰਮ੍ਰਿਤਾ ਦੁਹਾਨ ਨੇ, ਉਹਨਾਂ ਨੇ ਜਿਸ ਪ੍ਰਕਾਰ ਦੇ ਨਾਲ ਦੋਨੋਂ ਪਾਰਟੀਆਂ ਦੇ ਪੱਖਾਂ ਦੇ ਲੋਕਾਂ ਨੂੰ ਫੜ ਕੇ ਅਰੈਸਟ ਕੀਤਾ, ਜਿਸ ਤੋਂ ਬਾਅਦ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਵੱਡੀ ਘਟਨਾ ਹੋਣ ਤੋਂ ਟਾਲ ਦਿੱਤਾ। ਪਰ ਇਸ ਤੋਂ ਬਾਅਦ ਅਫਵਾਹਾਂ ਚੱਲਣੀਆਂ ਸ਼ੁਰੂ ਹੋ ਗਈਆਂ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਵਿੱਚ ਸੰਗਤ ਨੂੰ ਜਾਣ ਨਹੀਂ ਦਿੱਤਾ ਜਾਂਦਾ, ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਪ੍ਰਧਾਨ ਨੇ, ਗ੍ਰੰਥੀ ਨੇ, ਉਹਨਾਂ ਸਾਰਿਆਂ ਨੂੰ ਫੜ ਕੇ ਪੁਲਿਸ ਨੇ ਜੇਲ੍ਹ ਦੇ ਵਿੱਚ ਸਿੱਟ ਦਿੱਤਾ। ਇਸ ਦੇ ਉੱਤੇ ਬੀਬੀ ਹਰਮੀਤ ਕੌਰ ਖਾਲਸਾ ਕੀ ਆਖਦੇ ਨੇ, ਇਹਨਾਂ ਦਾ ਵੀਡੀਓ ਸੁਣੋ।
ਹੀ ਅੱਜ ਵਿਚਾਰ ਕਰਨੀ ਆਪ ਜੀ ਦੇ ਸੰਗਤਾਂ ਦੇ ਨਾਲ ਅਤੇ ਮੈਸੇਜ ਦਿੱਤਾ ਜਾ ਰਿਹਾ ਹੈ। ਸੰਸਾਰ ਦੇ ਵਿੱਚ ਜਾਂ ਗੋਲੂ ਵਾਲੇ ਇਲਾਕੇ ਦੇ ਵਿੱਚ ਬੜੀਆਂ ਹੀ ਅਫਵਾਹਾਂ ਝੂਠੀਆਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ ਕਿ ਬੀਬੀ ਹਰਮੀਤ ਕੌਰ ਖਾਲਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜਾਂ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਵਿੱਚ ਕਿਸੇ ਦੀ ਐਂਟਰੀ ਨਹੀਂ ਹੋ ਰਹੀ, ਦਰਵਾਜ਼ੇ ਬੰਦ ਪਏ ਨੇ, ਸੰਗਤ ਦੀ ਆਵਾਜਾਈ ਰੋਕ ਰੱਖੀ ਹੈ। ਇਹ ਸਾਰੀਆਂ ਜਿਹੜੀਆਂ ਝੂਠੀਆਂ ਅਫਵਾਹਾਂ ਸ਼ਰਾਰਤੀ ਅਨਸਰ ਫੈਲਾ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੋਈ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਨਾ ਹੀ ਅਸੀਂ ਕੋਈ ਮਾੜਾ ਕਰਮ ਕੀਤਾ ਹੈ, ਨਾ ਕੋਈ ਕਿਸੇ ਦਾ ਵੀ ਕਿਸੇ ਪ੍ਰਕਾਰ ਦਾ ਕੋਈ ਕੰਮ ਨਹੀਂ ਹੋਇਆ। ਸਿਰਫ ਤਾਂ ਸਿਰਫ ਇਹ ਸ਼ਰਾਰਤੀ ਅਨਸਰਾਂ ਵੱਲੋਂ ਇਦਾਂ ਦੀਆਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਗੁਰੂ ਨਾਨਕ ਦੇ ਦਰਬਾਰ ਹਮੇਸ਼ਾ ਖੁੱਲੇ ਹੈ, ਖੁੱਲੇ ਰਹਿਣਗੇ। ਕੋਈ ਕਦੇ ਵੀ ਗੁਰੂ ਨਾਨਕ ਦੇ ਘਰ ਨੂੰ ਤਾਲੇ ਨਹੀਂ ਲੱਗ ਸਕਦੇ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਝੂਠੀਆਂ ਅਫਵਾਹਾਂ ਤੋਂ ਬਚਦਿਆਂ ਹੋਇਆਂ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਪਹੁੰਚੋ, ਦਰਸ਼ਨ ਦੀਦਾਰ ਕਰੋ। ਸੇਵਾਵਾਂ ਵੀ ਚੱਲ ਰਹੀਆਂ ਨੇ, ਲੰਗਰਾਂ ਦੀਆਂ ਸੇਵਾਵਾਂ।
ਬੀਬੀ ਹਰਮੀਤ ਕੌਰ ਖਾਲਸਾ ਜੀ ਦਾ ਵੀਡੀਓ। ਚਲੋ, ਇਸ ਦੇ ਬਾਰੇ ਤੁਹਾਨੂੰ ਹੁਣ ਕੀ ਜਾਣਕਾਰੀ ਮਿਲੀ, ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ? ਪ੍ਰਸ਼ਾਸਨ ਨੇ ਚੰਗਾ ਕੰਮ ਕੀਤਾ ਜਾਂ ਨਹੀਂ ਕੀਤਾ? ਸਿੱਖ ਸੰਗਤਾਂ ਨੇ ਜਿਵੇਂ ਮੋਰਚਾ ਸਾਂਭਿਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੀ ਸਿੱਖ ਜਥੇਬੰਦੀਆਂ ਨੇ, ਸਾਡੇ ਸਿੱਖ ਵੀਰਾਂ ਨੇ ਮੋਰਚਾ ਸਾਂਭਿਆ ਅਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਉੱਤੇ ਕਿਸੇ ਵੀ ਸੰਘ ਵਾਲੇ ਨੂੰ, BJP ਵਾਲੇ ਨੂੰ, RSS ਵਾਲੇ ਨੂੰ, ਕਿਸੇ ਚੋਰ ਲੁਟੇਰੇ ਨੂੰ ਕਬਜ਼ਾ ਨਹੀਂ ਕਰਨ ਦਿੱਤਾ। ਸੋ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦੇ ਹਾਂ, ਤੁਹਾਨੂੰ ਪਿਛਲੇ ਦਿਨੋਂ ਪਤਾ ਹੋਊਗਾ ਵੀਰ ਸੰਦੀਪ ਸਿੰਘ ਦਾ ਮਾਮਲਾ। ਸੰਦੀਪ ਸਿੰਘ ਮਾਮਲੇ ਦੇ ਵਿੱਚ ਸੂਬਾ ਸਰਹੰਦ ਜਿਸ ਨੂੰ ਕਿਹਾ ਜਾਂਦਾ ਸੀਗਾ, ਉਸ ਦਾ ਭੋਗ ਪੈਣ ਵਾਲਾ ਹੈ। ਹੁਣ ਜਿਹੜਾ ਪੁਲਿਸ ਐਸੋਸੀਏਸ਼ਨ ਹੈ, ਪੁਲਿਸ ਵੈਲਫੇਅਰ ਐਸੋਸੀਏਸ਼ਨ ਹੈ, ਉਹਨਾਂ ਨੇ ਉਸ ਦੇ ਭੋਗ ਦੇ ਵਿੱਚ ਸ਼ਮੂਲੀਅਤ ਕਰਨ ਤੋਂ ਮਨਾ ਕਰ ਦਿੱਤਾ ਤੇ ਇਸ ਦੇ ਭੋਗ ਦੇ ਵਿੱਚ ਅਸੀਂ ਸ਼ਾਮਲ ਨਹੀਂ ਹੋਣਾ। ਅਸੀਂ ਬੇਨਤੀ ਕਰਾਂਗੇ ਤੁਹਾਡੇ ਕੋਲ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਦੇ ਥੱਲੇ ਇੱਕ ਨਿੱਕਾ ਜਿਹਾ ਸੁਪਰ thanks donate ਜ਼ਰੂਰ ਕਰਿਓ। ਤੁਹਾਡੇ ਵੱਲੋਂ ਜੋ ਵੀ ਪੈਸਾ ਡੋਨੇਟ ਕੀਤਾ ਜਾਂਦਾ ਹੈ, ਪੰਜਾਬ ਫਲੱਡ ਦੇ ਵਿੱਚ ਅੱਗੇ ਤੋਂ ਭੇਜਾਂਗੇ, ਉਹ ਸਾਰਾ ਪੈਸਾ ਇਕੱਠਾ ਕਰਕੇ ਅੱਗੇ ਭੇਜਾਂਗੇ ਤਾਂ ਉਸ ਦੇ ਬਾਰੇ ਜਾਣਕਾਰੀ ਦੇ ਨਾਲ ਤੁਹਾਨੂੰ ਜ਼ਰੂਰ ਵੀ ਦੱਸਾਂਗੇ ਵੀ ਤੁਹਾਡਾ ਸਾਰਿਆਂ ਦਾ ਪੈਸਾ ਇਕੱਠਾ ਕਰਕੇ ਅਸੀਂ ਇੱਥੇ ਭੇਜਿਆ ਹੈ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।